ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਆਪਾਂ ਇੱਕ ਵਾਰ ਫੇਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਅੱਜ ਕੱਲ ਲਗਭਗ ਹਰੇਕ ਬੰਦਾ ਜਨਾਨੀ ਦਿਖਾ ਕੇ ਵਿਊ ਲੈ ਰਿਹਾ, ਪਰ ਅੱਜ ਤੁਹਾਨੂੰ ਇੱਕ ਇਹੋ ਜਿਹੀ ਐਟਮ ਨਾਲ ਮਿਲਾਉਣਾ ਜਿਹੜਾ ਜਨਾਨੀ ਦਾ ਵੀਡੀਓ ਵਿੱਚ ਰੱਖਦਾ ਆ, ਪਰ ਜਨਾਨੀ ਵੱਲ ਧਿਆਨ ਨਹੀਂ ਜਾਣ ਦਿੰਦਾ ਕਿਸੇ ਦਾ ਪਤੰਦਰ। ਪਰ ਉਸ ਤੋਂ ਪਹਿਲਾਂ ਬਾਕੀ ਦੀਆਂ ਵੀ ਐਟਮਾਂ ਚੈੱਕ ਕਰ ਲਓ, ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀਡੀਓ ਕਿੱਦਾਂ ਦੀ ਹੋਣ ਵਾਲੀ ਆ। ਆਹ ਦੇਖੋ।
ਗੁਲਾਬ ਸਿੱਧੂ ਨੂੰ ਮੈਂ ਕਹਿਣਾ ਇੱਕ ਗੱਲ, ਮੈਨੂੰ ਮਿਲੀ ਸੀ ਤੂੰ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਕੁੱਟੀ ਦੇ, ਠੀਕ ਆ?
ये मेरा नंबर, ये अपना नंबर मेरे को दे रहे हैं। अपनी एज देख लेनी थी।
ਭਾਂਡਿਆਂ ਨੂੰ ਥੋੜਾ ਜਿਹਾ ਧੋ ਲਿਆ ਕਰ, ਤੂੰ ਸੰਡੇ ਨੂੰ ਮਸ਼ੀਨ ਚਲੋ ਲਿਆ ਕਰ।
ਦੁਨੀਆ ਵੇਖ ਵੇਖ ਕੇ ਸੜਦੀ ਜੱਟ ਦੀ ਮੁੱਛ ਡਬਲਯੂ ਵਰਗੀ ਆ।
ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਜਿਹੜਾ ਗੁਲਾਬ ਸਿੱਧੂ ਨੇ ਗਾਣਾ ਗਾਇਆ, ਅਸੀਂ ਉਹਨਾਂ ਕਿੰਨੀ ਤੇ ਮਾਫੀ ਮੰਗਦੇ ਆ।
ਸਤਿ ਸ੍ਰੀ ਅਕਾਲ ਜੀ, ਮੈਂ ਝੁੰਡੇ ਵਾਲੀ ਸ਼ੀਦੀ ਤੇ ਇੱਧਰ ਸਾਡਾ ਜੀਤੂ।
ਜਾਣਾ ਪੈਣਾ ਫੇਰ ਸਕੂਲੇ, ਜਾਣਾ ਪੈਣਾ ਫੇਰ ਸਕੂਲੇ, ਛੁੱਟੀਆਂ ਵਿੱਚ ਲੁੱਟੇ ਸੀ ਬੁੱਲੇ, ਛੁੱਟੀਆਂ ਵਿੱਚ ਲੁੱਟੇ ਸੀ ਬੁੱਲੇ।
ਯਾਰ, ਇਹਨੂੰ ਦੇਖ ਕੇ ਪਤਾ ਨਹੀਂ ਕਿਉਂ ਖਿੰਝ ਜੀ ਚੜਦੀ ਆ ਵੀ ਸਾਲੇ ਦੇ ਚਪੇੜ ਹੀ ਚਪੇੜ ਲਾਵੇ। ਇਹਨੂੰ ਤਾਂ ਆਪਣੇ ਜਵਾਕਾਂ ਦੀਆਂ ਨਿੱਕਰਾਂ ਵੀ ਪੂਰੀਆਂ ਆ ਜਾਂਦੀਆਂ ਨੇ। ਵੀਰ, ਰਾਹ 'ਚ ਕਿਡਨੈਪ ਕਰ ਲੋ ਇਹਨੂੰ ਕੋਈ।
ਬਣਨਾ ਪੈਣਾ ਲੱਗਦਾ ਮੁਰਗਾ, ਬਣਨਾ ਪੈਣਾ ਲੱਗਦਾ ਮੁਰਗਾ, ਨਾਲੇ ਹੋਊ ਕਟਾਪਾ ਹੋਊ ਕਟਾਪਾ ਹੋਊ ਕਟਾਪਾ।
ਕਟਾਪੇ ਵਾਲਾ ਐਕਸ਼ਨ ਥੋੜਾ ਜਿਹਾ ਗਲਤ ਲੱਗਦਾ। ਜਲਦੀ ਜਾ, ਗੇਟ ਤੇ ਡੀਪੀ ਖੜਾ। ਤੇਰਾ ਤਾਂ ਬਣਦਾ ਵੀਰ ਮਾਸਟਰ ਕੋਲੋਂ ਚਪੇੜਾਂ ਖਾ ਕੇ ਆ, ਤੈਨੂੰ ਅਕਲ ਆਵੇ। ਵੀਰ, ਤੇਰੀ ਸਿਹਤ ਬਹੁਤ ਸੋਹਣੀ ਆ, ਕਬੱਡੀ ਖੇਡਿਆ ਕਰ, ਦੋ ਚਾਰ ਚਪੇੜਾਂ ਪੈਣ ਤੈਨੂੰ ਸੁਰਤ ਆਵੇ। ਇਹਦੀ ਤਾਰ ਕਿੱਥੇ ਆ? ਬੰਦ ਕਰਾਂ ਇਹਨੂੰ। ਚਿੱਤੜ ਦਿਖਾ ਕੇ ਤਾਂ ਵਿਊ ਨਹੀਂ ਲੈ ਰਿਹਾ, ਕੋਚ ਸਾਹਿਬ ਆਪ ਮੂਹਰੇ ਹੋ ਕੇ ਨੱਚ ਰਹੇ। ਜਦੋਂ ਬਾਈ ਨੱਚਦਾ ਤਾਂ ਇਹਦੀ ਆਤਮਾ ਵੀ ਦੂਰ ਹੋ ਕੇ ਖੜ ਜਾਂਦੀ ਆ ਵੀ ਕਿਤੇ ਮੇਰਾ ਨਾ ਕੁਝ ਤੋੜ ਦੇਵੇ।
ਉਹ ਸ਼ਗਨ ਪਊਗਾ, ਦੋਵੇਂ ਇਕੱਠੇ ਬੈਠਾਂਗੇ।
ਇੱਕ ਤੁਹਾਡੇ ਤੇ ਤਰਸ ਵੀ ਆਉਂਦਾ, ਕੋਈ ਹੋਰ ਕੰਮ ਸਿੱਖ ਲਓ। ਇਹ ਕਰਦਾ ਪੂਰੀ ਪ੍ਰਸੰਗ ਸਹਿਤ ਵਿਆਖਿਆ। ਵੀਰ, ਕੁਰਸੀ ਤੇ ਬੈਠ ਕੇ ਪੂਰੀ ਗੱਲ ਦੱਸ, ਕੀ ਹੋਇਆ, ਕੋਈ ਹੱਲ ਕਰੀਏ। ਸ਼ਗਨ ਤਾਂ ਬੈਠ ਕੇ ਪਵਾ ਲੈ ਬਾਈ। ਮੈਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀ, ਇਹ ਬਾਈ ਪੋਸਟ ਤੋਂ ਉੱਪਰਲੀ ਸ਼ੈ ਛਕਦਾ ਕੋਈ।
ਲਿਆ ਕੇ ਮੁਫਤ ਚ ਚਾਲੀਆਂ ਦੀ ਪੀਕਦੀ ਨੀ ਜੀ ਵਾਲੀ ਗੋਲੀ ਵੱਲੀ।
ਜਲੰਧਰ ਦੂਰਦਰਸ਼ਨ ਤੋਂ ਕੱਢੇ ਹੋਏ ਕਲਾਕਾਰ।
ਲਿਆ ਕੇ ਮੁਫਤ ਚ ਚਾਲੀਆਂ ਦੀ ਪੀਕਦੀ ਨੀ ਜੀ ਵਾਲੀ ਗੋਲੀ ਵੱਲੀ, ਨੀ ਜੀ ਵਾਲੀ ਗੋਲੀ ਵੱਲੀ, ਨੀ ਜੀ ਵਾਲੀ ਗੋਲੀ ਵੱਲੀਏ।
ਸਰਕਾਰਾਂ ਨੂੰ ਉਸਤਾਦ ਦੀ ਗੱਲ ਤੇ ਗੌਰ ਕਰਨੀ ਚਾਹੀਦੀ ਹੈ। ਇਹ ਗਾਣੇ ਰਿਕਾਰਡ ਕੌਣ ਕਰਦਾ? ਚਲਾ ਚਲਾ ਕੇ ਸਭ ਕੋ ਸਕੀਮ ਬਤਾ ਦੇ। ਇਸ ਵਿੱਚ ਨੱਚਣ ਵਾਲੀ ਤੇ ਕੋਈ ਗੱਲ ਹੀ ਨਹੀਂ ਸੀ। ਤੂੰ ਪਤੰਦਰਾ ਉਹ ਵੀ ਬੰਦ ਕਰਾ ਦੇਣੀ।
ਲਿਆ ਕੇ ਮੁਫਤ ਚ ਚਾਲੀਆਂ ਦੀ ਪੀਕਦੀ ਨੀ ਜੀ ਵਾਲੀ ਗੋਲੀ ਵੱਲੀ।
ਗਾਉਣ ਤੋਂ ਪਹਿਲਾਂ ਇੱਕ ਖਾਦੀ ਲੱਗਦੀ ਆ। ਗੋਲੀ ਲੈਣ ਲੱਗੇ ਲਾਈਨ 'ਚ ਖੜੇ ਖੜੇ ਬਣਾਇਆ ਗੀਤ।
ਦੁਨੀਆ ਵੇਖ ਵੇਖ ਕੇ ਸੜਦੀ ਜੱਟ ਦੀ ਮੁੱਛ ਡਬਲਯੂ ਵਰਗੀ ਆ। ਦੁਨੀਆ ਵੇਖ ਵੇਖ ਕੇ ਸੜਦੀ ਜੱਟ ਦੀ ਮੁੱਛ ਡਬਲਯੂ।
ਹੈਗੀਆਂ ਕਿ ਮਾਰਤੀਆਂ ਦਰਸ਼ਕਾਂ ਨੇ। ਤਿੰਨ ਸੌ ਦਿਹਾੜੀ ਦੇ ਹਿਸਾਬ ਨਾਲ ਮਿਲ ਜਾਂਦੀਆਂ ਆ। ਮੈਨੂੰ ਲੱਗਿਆ ਜਸਵਿੰਦਰ ਬਰਾੜ ਲੋਕਾਂ ਦੀਆਂ ਗਾਲਾਂ ਖਾ ਖਾ ਮੋਟੀ ਹੋ ਗਈ। ਆਪ ਨੂੰ ਸ਼ਰਮ ਆਉਣ ਲੱਗ ਗਈ ਇਹਨਾਂ ਨੂੰ ਦੇਖ ਕੇ।
ਚਾਹੇ ਗਰਮੀ ਚਾਹੇ ਸਰਦੀ, ਤੜਕੇ ਉੱਠ ਕੇ ਚੱਪਦਾ ਝੋਨੇ
ਇੱਕੋ ਲਾਈਨ ਦਾ ਮਜ਼ਾ ਆਇਆ ਬਸ, ਜਿਹੜੀ ਕਹਿੰਦੀ ਸੀ ਬੋਲੇ ਨੀ ਬੋਲੇ ਨੀ ਬੋਲੇ ਨੀ। ਇੰਨੇ ਅੱਛੇ ਕੰਮ ਨੇ, ਕੋਈ ਵੈਲਡਿੰਗ ਦਾ ਹੀ ਸਿੱਖ ਲੋ।
ਮੇਰੇ ਯਾਰ ਕਹਿਣ ਭਾਬੀ ਸਾਡੀ ਖਿੱਲ ਵਰਗੀ ਐ।
ਮਗਰਲਾ ਸਾਲਾ ਲੁਧਿਆਣੇ ਤੰਬਾਕੂ ਦੀ ਰੇਹੜੀ ਲਾਉਂਦਾ।
ਮੇਰੀ ਜਾਣ ਪਹਿਚਾਣ ਤੂੰ ਕਰਾ ਦੇ ਦਿਓਰਾ ਨਾ।
ਦਿਓਰ ਤੇ ਮਰਿਆ ਸੱਪ ਲੱਗਦਾ। ਦਿਓਰ ਤਾਂ ਸਾਲਾ ਮੁਸਲਮਾਨ ਦੀ ਕਾੜ ਲੱਗਦਾ, ਵਿਹਲੇ ਬਹਿ ਘੜ ਘੜ ਬਣਾਇਆ ਲੱਗਦਾ। ਬਸ ਫਿਲਟਰ ਲਗਾਉਣੇ ਨੇ, ਚਾਹੇ ਕਿੰਨਾ ਵੀ ਜਲੂਸ ਨਿਕਲ ਜਾਏ ਇਹਨਾਂ ਦਾ। ਸਾਲੇ ਦੇ ਵਾਲ ਦੇਖ ਜਿਵੇਂ ਸੱਜਰ ਸੂਈ ਮੱਝ ਨੇ ਕੱਟਾ ਚੱਟਿਆ ਹੋਵੇ।
ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਜਿਹੜਾ ਗੁਲਾਬ ਸਿੱਧੂ ਨੇ ਗਾਣਾ ਗਾਇਆ, ਅਸੀਂ ਉਹਨਾਂ ਕਿੰਨੀ ਤੇ ਮਾਫੀ ਮੰਗਦੇ ਆ, ਜਿੰਨੇ ਵੀ ਸਰਪੰਚ ਮੇਰੇ ਵੀਰ ਲਾ ਲਓ ਜਾਂ ਮੇਰੇ ਅੰਕਲ ਜੀ ਲਾ ਲਓ, ਠੀਕ ਹੈ ਜੀ, ਜਿੰਨੇ
ਨਰੇਸ਼ ਵੀਰ, ਤੇਰੀ ਮਾਫੀ ਨਾਲ ਨਹੀਂ ਸਰਨਾ, ਤੇਰੀ ਬਲੀ ਦੇਣੀ ਪੈਣੀ ਹੁਣ। ਹੁਣ ਹੋ ਜਾਣਾ ਰਾਜੀਨਾਮਾ, ਟਰੰਪ ਆ ਗਿਆ ਵਿੱਚ। ਇਹ ਧੱਕੇ ਨਾਲ ਹੀ ਉਹਦੀ ਟੀਮ ਦਾ ਮੈਂਬਰ ਬਣੀ ਜਾਂਦਾ।
ਵੀ ਸਰਪੰਚ ਹੈਗੇ ਪੰਜਾਬ ਦੇ ਵਿੱਚ, ਉਹਨਾਂ ਦੇ ਅਸੀਂ ਹੱਥ ਜੋੜ ਕੇ ਮਾਫੀ ਮੰਗ ਰਹੇ ਹਾਂ ਗੁਲਾਬ ਸਿੱਧੂ ਦੀ ਟੀਮ ਵੱਲੋਂ, ਠੀਕ ਹੈ ਜੀ। ਚਲੋ ਜੀ, ਗਲਤੀ ਹਰੇਕ ਥਾਂ ਤੇ ਹੁੰਦੀ ਆ, ਆਪਣਾ ਭਰਾ ਸਮਝ ਕੇ, ਆਪਣਾ ਬੱਚਾ ਸਮਝ ਕੇ ਬਾਈ ਨੂੰ ਮਾਫ ਕਰ ਦਿਓ।
ਤੂੰ ਸਾਲਿਆ ਡਰੇਕ ਆ, ਅਖੇ ਤੂੰ ਕੌਣ? ਕਹਿੰਦਾ ਮੈਂ ਖਾਮ ਖਾਂ। ਵੀਰ ਸ਼ਹੀਦੀ ਦੇ ਦੇ ਗੁਲਾਬ ਸਿੱਧੂ ਪਿੱਛੇ, ਤੇਰੀ ਕੁਰਬਾਨੀ ਯਾਦ ਰੱਖਾਂਗੇ। ਤੇਰੇ ਕਰਕੇ ਮਾਫ ਕਰਤਾ, ਨਹੀਂ ਤਾਂ ਚੱਲੇ ਸੀ ਅਸੀਂ ਇਕੱਠੇ ਹੋ ਕੇ।
ਐਦਾਂ ਦੀ ਕਿਤੇ ਕੋਈ ਗਲਤੀ ਹੋਈ ਨਹੀਂ, ਨਾ ਅਸੀਂ ਕਰਾਂਗੇ, ਠੀਕ ਨਹੀਂ।
ਸਾਰੇ ਸਰਪੰਚਾਂ ਨੂੰ ਬੇਨਤੀ ਆ, ਪਹਿਲਾਂ ਇਹਦੇ ਚੱਪਲ ਫੇਰੋ, ਠੀਕ ਨਹੀਂ?
ਕਿਤੇ ਗਿਣੀ ਯਾਰ ਦੇ
ਫਿਰ ਪਰਚੇ ਨੇ ਲੱਖ ਤੈਨੂੰ ਫਿਕਰ ਨਾ।
ਆਮ ਪਾਪੜ ਖਾਈ ਜਾਂਦਾ, ਚੋਕਲੇਟ ਖਾਂਦਾ ਹਰਾਮ ਜਾਦਾ। ਇੱਕ ਵਾਰ ਚ ਹੀ ਤੋਲਾ ਖਾ ਗਿਆ ਵੀਰ। ਮੇਰੀ ਚੋਰ ਵੀਰਾਂ ਨੂੰ ਬੇਨਤੀ ਆ, ਬਾਈ ਬਣ ਕੇ ਇਹਦਾ ਫੋਨ ਖੋਹ ਲਓ ਯਾਰ। ਭੈਣ ਦਿਆ ਯਾਰਾ, ਕਿੱਥੋਂ ਕਲਾਸਾਂ ਲਾਈਆਂ ਈ ਭੁਰਨ ਵਾਲੀਆਂ। ਖਾਓ ਖਟੋਰੀ ਪਾਓ ਸਟੋਰੀ। ਸਾਲਾ ਆਮ ਪਾਪੜ ਖਾਈ ਜਾਂਦਾ ਚਾਹ ਨਾਲ। ਘਰ ਪੀਪੇ 'ਚ ਆਟਾ ਨਹੀਂ ਤੇ ਪੁੱਤ ਚੱਲਿਆ ਸ਼ਾਹੀ ਨਸ਼ੇ ਕਰਨ।
ये देख, इसमें सिर्फ एक ही गोली है, ठीक है? मौत मौत का खेल होगा।
ਕਿਆ ਗੁੰਡਾ ਬਣੇਗਾ ਰੇ ਤੂੰ, ਪਹਿਲੀ ਗੋਲੀ 'ਚ ਹੀ ਮਰ ਗਿਆ। ਬਾਈ ਤੇਰੀ ਕਿਸਮਤ ਹੀ ਬਹੁਤ ਤੇਜ਼ ਆ, ਸ਼ੁਕਰ ਕਰ ਅਸਲੀ ਨਹੀਂ ਸੀ। ਭਾਈ ਤਾਂ ਸ਼ੁਰੂ ਹੋਤੇ ਹੀ ਖਤਮ ਹੋ ਗਿਆ।
ਭਾਂਡਿਆਂ ਨੂੰ ਥੋੜਾ ਜਿਹਾ ਧੋ ਲਿਆ ਕਰ, ਤੂੰ ਸੰਡੇ ਨੂੰ ਮਸ਼ੀਨ ਚਲੋ ਲਿਆ ਕਰ, ਸੰਡੇ ਨੂੰ ਮਸ਼ੀਨ ਚਲੋ ਲਿਆ ਕਰ।
ਤੇਰੇ ਰੰਗ ਨਿਆਰੇ ਦਾਤਿਆ, ਚੁਰਾਸੀ ਲੱਖ ਜੂਨ ਤੋਂ ਬਾਅਦ ਦੀ ਪ੍ਰਜਾਤੀ। ਬਹੁਤ ਸੋਹਣੀ ਕਲਮ ਆ ਵੀਰ ਤੇਰੀ, ਤੋੜ ਕੇ ਚਿੱਤੜਾਂ 'ਚ ਲੈ ਲਾ। ਲੌੜਿਆ ਸੌਰੀ ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤਰਾ ਓਏ। ਗੁੱਸਾ ਕਰਨਾ ਕਰ ਲਾ ਬਾਈ, ਵੈਸੇ ਤੂੰ ਕੀਤਾ ਸੂਆ ਹੀ ਖਰਾਬ ਆ।
ਹਾਂਜੀ, ਅਗਰ ਇੱਥੋਂ ਤੱਕ ਵੀਡੀਓ ਦੇਖ ਰਹੇ ਜੇ ਤਾਂ ਬੜੀ ਵਧੀਆ ਗੱਲ ਆ। ਜਿਨ੍ਹਾਂ ਨੇ ਵੀਡੀਓ ਨੂੰ ਲਾਈਕ ਕਰਤਾ ਹੈ ਉਹ ਵੀ ਬੜੀ ਵਧੀਆ ਗੱਲ ਆ, ਪਰ ਜਿਨ੍ਹਾਂ ਨੇ ਨਹੀਂ ਕੀਤਾ ਵੀਡੀਓ ਨੂੰ ਲਾਈਕ ਕਰੋ ਤੇ ਨਾਲ ਦੇ ਨਾਲ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਵੀਡੀਓ ਕਿੱਦਾਂ ਲੱਗ ਰਹੀ ਆ। ਤੇ ਵੈਸੇ ਆਪਾਂ ਸੋਚਿਆ ਸੀ ਵੀ ਦੋ ਤਿੰਨ ਵੀਡੀਓਜ਼ ਦੇ ਕਮੈਂਟ ਇਕੱਠੇ ਕਰਕੇ ਐਡ ਕਰਿਆ ਕਰਾਂਗੇ, ਪਰ ਹੁਣ ਇੱਕ ਵੀਡੀਓ ਤੇ ਇੰਨੇ ਵਧੀਆ ਤੇ ਘੈਂਟ ਕਮੈਂਟ ਆ ਜਾਂਦੇ ਆ ਵੀ ਵੀਡੀਓ 'ਚ ਐਡ ਕਰਨੇ ਹੀ ਪੈਂਦੇ ਆ। ਆਹ ਜੋ ਕਮੈਂਟ ਸ਼ੋ ਹੋ ਰਹੇ ਨੇ, ਇਹਨਾਂ ਨੂੰ ਪੜ੍ਹ ਕੇ ਦਿਨ ਬਣ ਜਾਂਦਾ ਹੈ ਮੇਰਾ। ਅਗਰ ਵੀਡੀਓ ਦੇਖ ਕੇ ਤੁਹਾਨੂੰ ਇੱਕ ਮਿੰਟ ਦੀ ਵੀ ਖੁਸ਼ੀ ਮਿਲਦੀ ਆ ਤਾਂ ਤੁਹਾਡਾ ਕਮੈਂਟ ਪੜ੍ਹ ਕੇ ਮੈਨੂੰ ਪੂਰਾ ਦਿਨ ਖੁਸ਼ੀ ਰਹਿੰਦੀ ਆ। ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਜਿਹੜੇ ਨਹੀਂ ਵੀ ਕਰਦੇ ਉਹ ਵੀ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਸਾਰਿਆਂ ਦੇ ਕਮੈਂਟ ਪੜ੍ਹਦਾ ਹਾਂ, ਲਾਈਕ ਵੀ ਕਰਦਾ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਕਮੈਂਟ ਸੀ, ਸਾਰਿਆਂ ਦਾ ਦਿਲੋਂ ਧੰਨਵਾਦ, ਸਾਰਿਆਂ ਨਾਲ ਦਿਲੋਂ ਪਿਆਰ।
ਹਾਂਜੀ, ਤਾਂ ਆਪਾਂ ਫੰਕਸ਼ਨ ਤੋਂ ਆ ਗਏ ਸੀਗੇ ਤੇ ਦੀਦੀ ਬੋਲੇ ਮਾੜਾ ਜਿਹਾ।
ਹਾਂ, ਸਤਿ ਸ੍ਰੀ ਅਕਾਲ ਜੀ, ਮੈਂ ਝੁੰਡੇ ਵਾਲੀ ਸ਼ੀਦੀ ਤੇ ਇੱਧਰ ਸਾਡਾ ਜੀਜੂ ਦੀਪ ਜੀ ਤੇ ਇੱਧਰ ਮੇਰੀ ਛੋਟੀ ਭੈਣ ਸੋਨੂ ਤੇ ਇੱਧਰ ਇਹਦਾ ਤੇਰਾ ਨਾਂ ਕੀ ਹੈ ਬੇ ਮਰਨੇ?
ਮੈਂ ਰਾਤ ਨੂੰ ਵੀਡੀਓ ਦੇਖ ਬੈਠਾ, ਸੁਪਨੇ ਹੀ ਬੜੇ ਡਰਾਵਣੇ ਆਏ ਆ ਕਸਮ ਨਾਲ। ਹੱਥ ਨਹੀਂ ਦੇਖਣੇ ਕਿਸੇ ਨੇ, ਬੇਨਤੀ ਆ। ਵਾਲ ਪੱਟੀ ਮਾਰੀ ਆ ਲੱਗਦਾ। ਨਾ ਨਾ ਬਈ, ਕਿਸੇ ਨੇ ਬਾਹਾਂ ਵੱਲ ਨਹੀਂ ਦੇਖਣਾ। ਮੇਕਅਪ ਦੀ ਵੀ ਇੱਜ਼ਤ ਲੁੱਟੀ ਪਈ ਆ ਇਹਨਾਂ ਨੇ ਤਾਂ। ਤੁਸੀਂ ਤਾਂ ਫੰਕਸ਼ਨ ਤੋਂ ਆਏ ਤੇ ਉਹ ਰਾਮਲੀਲਾ ਤੋਂ। ਇਹ ਤਾਂ ਉਹ ਕੰਮ ਬਣਿਆ ਪਿਆ, ਸੱਸੇ ਟਿੱਪੀ ਤੱਤਾ ਰਾਰੇ ਕੰਨਾ ਕੀ ਬਣਿਆ ਗਾਜਰ ਜੀ ਉਹ ਮੋਦੀ। ਵਿਚਾਲੇ ਵਾਲੀ ਨੂੰ ਵੇਖੋ ਜਿਵੇਂ ਲਾਸ਼ ਨੂੰ ਦਵਾਈ ਲਾ ਕੇ ਰੱਖੀ ਹੋਵੇ। ਇਹ ਵਿਚਲੇ ਪਾਸੇ ਕੌਣ ਆਟਾ ਮਲੀ ਬੈਠਾ?
ਓਏ ਅੱਖ ਨੀਵੀਂ ਕਰ ਥਾਣੇਦਾਰਾ। ਓਏ ਗਲੀ 'ਚ ਡਿੱਗਿਆ ਰੁਮਾਲ ਨਹੀਂ, ਇਹ ਮੇਰੇ ਘਰ ਵਾਲੀ ਆ।
ਸਿਆਣਾ ਬਿਆਣਾ ਮੋੜ, ਜਿਉਣਾ ਮੋੜ ਦੇ ਕਾਫਲੇ 'ਚ ਵਿਛੜਿਆ ਹੋਇਆ ਘਰੇਲੂ ਡਾਕੂ। ਬਾਪੂ ਇੰਨਾ ਪਾਣੀ ਆਇਆ, ਤੂੰ ਕਿਵੇਂ ਬਚ ਗਿਆ?
ਤੇਰਾ ਲੱਕ ਖਾਂਦਾ ਝੂਟੇ ਨੀ, ਲੱਕ ਟੁਨੂ ਟੁਨੂ ਰੱਖ ਕੇ ਵੀ ਤਾਂ ਭਰੋਸਾ ਹੀ ਨਹੀਂ। ਲੱਕ ਵੀ ਤਾਂ ਖਾਂਦਾ ਦਾ ਟੁਨੂ ਟੁਨੂ ਨੀ, ਤੇਰੇ ਕਰਕੇ ਵੀ ਤਾਂ ਝੂਟੇ ਹੀ ਖਾਂਦਾ ਜੀ, ਲੱਕ ਵੀ ਤਾਂ ਟੁਨੂ ਟੁਨੂ।
ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨੇ ਪੱਥਰਾਂ ਦੇ। ਬਸ ਕਰ ਭਰਾਵਾ, ਤੂੰ ਤਾਂ ਅਸਲੀ ਗਾਣਾ ਵੀ ਭੁਲਾਤਾ। ਲੱਕ ਵੀ ਤਾਂ ਟੁਨੂ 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 ਸਮਝ ਆਉਂਦਾ, ਬਾਕੀ ਸੋਨੂ ਜਾਣੇ ਜਾਂ ਰੱਬ। ਅਪਡੇਟ ਕਰਨ ਵਾਲਾ ਸੋਨੂ ਭਰਾ।
ਦੀ ਹੁੰਦੀ ਸੀ ਇਹ ਟੋਪਰ, ਉਹ ਇੱਕ ਸਾਡੀ ਕਲਾਸ ਦੀ ਹੁੰਦੀ ਸੀ ਟੋਪਰ। ਉਹ ਬਹਿੰਦੀ ਸੀ ਆ ਪਹਿਲੇ ਬੈਂਚ ਤੇ, ਉਹ ਬਹਿੰਦੀ ਸੀ ਆ ਪਹਿਲੇ ਬੈਂਚ ਤੇ, ਅਸੀਂ ਬਹਿੰਦੇ ਸੀ ਆ ਪਿੱਛੇ, ਅਸੀਂ ਬਹਿੰਦੇ ਸੀ ਆ ਪਿੱਛੇ। ਉਹ ਕਹਿੰਦੀ ਜਦੋਂ ਮੈਂ ਪੇਪਰਾਂ ਵਿੱਚ ਪਾਸ ਹੋਈ ਸੀ, ਮੇਰੇ ਡੈਡੀ ਨੇ ਲਾ ਕੇ ਦਿੱਤਾ ਸੀ ਤਿੰਨ ਹਜ਼ਾਰ ਦਾ ਸੂਟ।
ਕਿਸਾਨ ਏਕਤਾ ਜਿੰਦਾਬਾਦ। ਪਤੰਦਰ ਲੇਖ ਹੀ ਸੁਣਾਈ ਜਾਂਦਾ। ਬਾਈ ਜੇ ਗਾਉਣਾ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਹੋਊ। ਬਾਈ ਤੇਰੀ ਕਲਮ ਬਹੁਤ ਘੈਂਟ ਆ, ਤੋੜ ਦੇ।
ਮੈਂ ਕਿਹਾ ਜਦੋਂ ਅਸੀਂ ਫੇਲ ਹੋਏ ਸੀ, ਮੇਰੇ ਪਾਪੇ ਨੇ ਲਾ ਕੇ ਦਿੱਤਾ ਸੀ ਸੱਤ ਲੱਖ ਦਾ ਅੱਠ ਸੌ ਪਚਵੰਜਾ। ਮੈਂ ਕਿਹਾ ਤੁਸੀਂ ਤੇ ਤਿੰਨ ਚਾਰ ਦਿਨ ਪਾ ਕੇ ਮਾਰਨੀਆਂ ਫੁਕਰੀਆਂ, ਉਹ ਅਸੀਂ ਤੇ ਉਹਨਾਂ ਨਾਲ ਕਰਨੀਆਂ ਖੇਤੀਆਂ, ਉਹ ਸਾਡੇ ਦਿਲਾਂ ਵਿੱਚ ਹੈ ਜੇ।
ਸਾਹ ਲੈ ਕਾਕੇ ਖੜ ਕੇ ਗੱਲ ਦੱਸ, ਹੋਇਆ ਕੀ ਆ? ਗੀਤ ਆ ਕਿ ਲੇਖ ਆ? ਨਾ ਨਾ ਭਰਾਵਾ, ਇੰਨਾ ਨਾ ਸੱਚ ਬੋਲ।
ਐਂ ਕਰਨਾ।
ਕਰਦੇ।
ਗਾਣਾ ਕਿਹੜਾ ਚੱਲਦਾ?
ਗਾਣਾ ਵੀ ਚੱਲਦਾ ਸੀ ਇੱਥੇ।
ਓਕੇ।
ਗਾਣਾ ਆਪਣੇ ਦਿਲ 'ਚ ਸੋਚ ਲਓ, ਗਾਣਾ ਆਪੇ ਲਾ ਲਓ। ਗਾਣਾ ਤਾਂ ਬਸ ਉਹਦੇ ਹੈੱਡਫੋਨ 'ਚ ਚੱਲਦਾ, ਤੁਸੀਂ ਆਪਣਾ ਆਪਣਾ ਲਾ ਲਵੋ।
ਹੁਰਰ ਕੜੋਚ ਗੁੱਲਾ। ਸ਼ਰੀਕਾਂ ਨਾਲ ਵੈਰ ਕੱਢਣ ਲਈ ਸੰਪਰਕ ਕਰੋ। ਇਹਦਾ ਨਿਊਟਰਲ ਪਾਓ ਕੋਈ। ਸੁਰਾਂ ਦਾ ਚੀਰ ਹਰਨ ਕਰਦੀ ਹੋਈ ਜਸਵਿੰਦਰ ਕੌਰ।
ये मेरा नंबर, ये अपना नंबर मेरे को दे रहे हैं। अपनी एज देख लेनी थी, अपनी एज देख लेनी थी।
ਪਿਆਸਾ ਕਾਂ। ਚਾਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਆ, ਵੇਖੀ ਵੀਰ ਮਾੜਾ ਕੂ। ਇਹ ਤਾਂ ਬਾਹਰੋਂ ਵੀ ਗਿਆ ਤੇ ਘਰੋਂ ਵੀ। ਦਵਾਈ ਦੀ ਪਰਚੀ ਨਾ ਹੋਵੇ, ਪਰਚੀ ਨਾਲ ਰੱਖਦਾ ਚੋਬਰ। ਪੰਜ ਸੌ ਖਰਚ ਲਾ ਮਾਮਾ। ਗੱਡੀ ਵਾਲੇ ਦੀ ਉਹ ਗਲਤੀ ਆ, ਪਹਿਲਾਂ ਤਾਂ ਗੱਡੀ ਰਾਹ ਵਿੱਚ ਕਿਉਂ ਰੋਕੀ, ਫੇਰ ਗੱਡੀ ਵਿੱਚੋਂ ਬਾਹਰ ਕਿਉਂ ਨਿਕਲਿਆ? ਜੇ ਆਹੀ ਗਲਤੀ ਮੁੰਡਾ ਕਰਦਾ, ਮਾਰ ਮਾਰ ਰੇਲ ਬਣਾ ਦੇਣੀ ਸੀ। ਕੁੜੀ ਸੀ ਤਾਂ ਕੁਝ ਨਹੀਂ ਆਖਿਆ। ਤੈਨੂੰ ਗੱਡੀ ਚੋਂ ਨਿਕਲਣ ਨੂੰ ਕਿਹਨੇ ਕਿਹਾ? ਬਾਹਰ ਆਈ ਮਾੜਾ ਜਿਹਾ, ਸਕੂਟਰੀ ਮਾਰਨੀ ਵਿੱਚ। ਆ ਗੱਡੀ ਕਿਹਨੇ ਸਾਈਡ ਤੇ ਸਹੀ ਲਾਈ ਆ? ਨਾ ਗੱਡੀ ਚੋਂ ਬਾਹਰ ਕਿਉਂ ਆਇਆ? ਤੈਨੂੰ ਨਹੀਂ ਪਤਾ ਯਮਰਾਜ ਲਾਗੇ ਹੀ ਆ। ਵੀਡੀਓ ਵਿੱਚ ਸਭ ਰੋ ਰਹੇ ਨੇ, ਕਮੈਂਟਾਂ ਵਿੱਚ ਸਭ ਹੱਸ ਰਹੇ ਨੇ, ਸਭ ਕਾਲਾ ਮਾਲਾ ਹੀ ਆ। ਹਟੀ ਨਾ ਜਦੋਂ ਤੱਕ ਬਾਬਾ ਆਪ ਉੱਠ ਕੇ ਕੈਮਰਾ ਬੰਦ ਨਹੀਂ ਕਰਦਾ। ਚਾਲੋ ਸੇਵਕਾ, ਇੱਥੇ ਤਾਂ ਪਤਾ ਨਹੀਂ ਲੱਗਦਾ ਰੋਣਾ ਕਿ ਹੱਸਣਾ। ਫੁੱਲ ਬਲੌਗ ਪਾਓ ਜੀ।
ਸਾਨੂੰ ਤੱਕ ਤੱਕ ਬੂਹੇ ਭੇੜਨ ਸਾਡੀਆਂ ਮਾਵਾਂ। ਨੀ ਰੁਤਬਾ ਤੇ ਦੇਖ ਪਤੰਦਰ ਦਾ।
ਭੋਰੀ ਚੱਲ ਵੀਰੇ, ਅਸੀਂ ਵੀ ਵਿਹਲੇ ਹੀ ਆ। ਸਭ ਤੋਂ ਸੋਹਣੀ ਐਕਟਿੰਗ ਕੰਬਲ ਦੀ ਆ। ਤੂੰ ਵੀਰ ਨਕਲੀ ਮਰਿਆ, ਤੇਰੀ ਵੀਡੀਓ ਵੇਖ ਕੇ ਲੋਕ ਸੱਚੀ ਮਰ ਜਾਣੇ। ਭਰਾਵਾ ਗੋਲੀ ਕੁਰਸੀ ਤੇ ਬੈਠ ਕੇ ਹੀ ਮਾਰ ਲੈਂਦਾ। ਭਰਾਵਾ ਤੇਰੀ ਰੀਲ ਦੇਖ ਕੇ ਮੇਰੇ ਨਾਲ ਦੇ ਨੂੰ ਮਿਰਗੀ ਦਾ ਦੌਰਾ ਪੈ ਗਿਆ। ਪਿਸਤੌਲ 'ਚ ਪਟਾਕਾ ਤਾਂ ਪਾ ਲੈਂਦਾ ਕਮ ਸੇ ਕਮ, ਉਹ ਤਾਂ ਤੇਰੇ ਦਿਮਾਗ 'ਚ ਵੱਜਦਾ।